ਤੁਸੀਂ ਇੱਕ ਸਵਾਲ ਕੀਤਾ ਸੀ ਵੀ ਮਤਲਬ ਸਰਕਾਰ ਦੀਆਂ ਰੈਲੀਆਂ 'ਚ ਕਿਉਂ ਜਾਂਦੇ ਆ?
ਹਾਂ।
ਐਤਕੀ ਇਹਨਾਂ ਨੂੰ ਵੱਟੇ ਵੱਟ ਭਜਾਵਾਂਗੇ ਧੂੰਦੇ, ਜਿਹੜਾ ਵੜ ਗਿਆ ਨਾ ਆਮ ਆਦਮੀ ਪਾਰਟੀ ਦਾ। ਅਸੀਂ ਦਾਅਵਾ ਕਰਦੇ ਤੁਹਾਡੇ ਨਾਲ, ਤੁਹਾਡੇ ਚੈਨਲ ਤੇ ਕਰਦੇ ਆ ਵੀ ਪਿੰਡ ਧੂੰਦੇ 'ਚੋਂ ਭਜਾਵਾਂਗੇ ਜ਼ਰੂਰ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਆਮ ਆਦਮੀ ਪਾਰਟੀ ਦੀ ਪਿੰਡ ਧੂੰਦੇ 'ਚ ਐਂਟਰੀ ਬੰਦ ਕਰ ਦਾਂਗੇ।
ਇਹ ਤਸਵੀਰਾਂ ਕਿਸਾਨਾਂ ਦੀਆਂ ਫਸਲਾਂ ਦੀਆਂ ਤਸਵੀਰਾਂ ਨੇ।
ਗੱਲ ਬਿਲਕੁਲ ਪ੍ਰਧਾਨ ਸਾਹਿਬ ਦੀ ਸਹੀ ਹੈ, ਜਦੋਂ ਹੁਣ ਮਰਨੇ ਕੋਈ ਆਉਂਦਾ ਨਹੀਂਗਾ। ਸਰਕਾਰ ਦੇ ਜਿਸ ਤਰ੍ਹਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਜਦੋਂ ਵੋਟਾਂ ਹੁੰਦੀਆਂ ਫਿਰ ਸਾਰੇ ਭੱਜੇ ਆਉਂਦੇ ਆ, ਹੁਣ ਕੋਈ ਸਾਨੂੰ ਪੁੱਛਦਾ ਨਹੀਂਗਾ।
ਬਹੁਤ ਸਾਰੇ ਨਾ ਕਲਾਕਾਰ ਇਹ ਚੀਜ਼ਾਂ ਗਾਉਂਦੇ ਵੀ ਜੱਟ ਨੇ ਥਾਰ ਰੱਖੀ ਹੈ, ਜੱਟ ਬੁਲਟ ਦੇ ਪਟਾਕੇ ਬੜੇ ਪਾਉਂਦਾ, ਜੱਟ ਹਥਿਆਰ ਰੱਖਦਾ, ਉੱਥੇ ਜੱਟ ਫਾਇਰ ਕਰਦਾ ਜਿੱਥੇ ਪਾਬੰਦੀ ਹੁੰਦੀ ਹੈ।
ਸਾਰੀ ਸਾਰੀ ਪੈਲੀ ਤੇ ਲਿਮਟਾਂ ਵੱਜੀਆਂ ਤੇ ਕਿਸਾਨ ਦੇ ਤੇ ਪੱਲੇ ਹੀ ਕੋਈ ਨਹੀਂ, ਤੇ ਇਹਨੇ ਕੀ ਪਟਾਕੇ ਮਰਾਉਣੇ ਤੇ ਕੀ ਨਹੀਂ ਮਰਾਉਣੇ, ਇਹ ਸਾਰੀਆਂ ਗੱਲਾਂ ਫੁਕਰੀਆਂ ਵਾ।
ਸਿੰਗਰਾਂ ਨੇ ਤਾਂ ਬੇੜਾ ਗਰਕ ਕੀਤਾ ਜੱਟਾਂ ਦਾ।
ਵੀ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਕੁਕੜੀ ਮਰੀ ਦੇ ਪੈਸੇ ਦੇਵਾਂਗੇ, ਬੱਕਰੀ ਮਰੀ ਦੇ ਪੈਸੇ ਦੇਣਗੇ, ਮਿਲਣਾ ਚਾਹੀਦਾ ਕਿਸਾਨ ਨੂੰ, ਪਰ ਦਿੰਦਾ ਕੌਣ ਇੱਥੇ?
ਜੀ।
ਗੱਲਾਂ ਹੀ ਆ, ਸਟੇਜ ਤੇ ਖਲੋ ਕੇ ਬੋਲ ਲੈਣਾ।
ਐਰਕੀ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਰਹੀ, ਤੇ ਇੰਨੀ ਮੰਦੀ ਹਾਲ ਕਰਤੀ ਆ ਸਰਕਾਰ ਨੇ।
ਹੂੰ। ਅੱਛਾ, ਸਤਾਰਾਂ ਦਿਨ ਤੋਂ ਤੁਸੀਂ ਕਹਿ ਰਹੇ ਹੋ ਪਾਣੀ ਆਇਆ, ਸਤਾਰਾਂ ਦਿਨ ਤੋਂ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਡੀਸੀ ਸਾਹਿਬ, ਕੋਈ ਪਟਵਾਰੀ, ਕੋਈ ਨੰਬਰਦਾਰ, ਕੋਈ ਐਮਐਲਏ ਕੋਈ ਆਇਆ ਹੋਵੇ ਪੁੱਛਣ ਤੁਹਾਨੂੰ?
ਉਹ ਸਰ ਛੱਡਿਆ ਇਹਨਾਂ ਨੇ ਐਮਐਲਏ, ਕੋਈ ਹੋਰ ਛੱਡਿਆ, ਇਹਨਾਂ ਦਾ ਚੌਂਕੀਦਾਰ ਨਹੀਂ ਕੋਈ ਆਇਆ ਸਾਡੇ ਕੋਲ।
ਕਿ ਤੁਸੀਂ ਕਹਿੰਦੇ ਵੀ ਸਰਕਾਰ ਪੁੱਛਦਾ ਨਹੀਂ। ਹੁਣ ਜਦੋਂ ਸਰਕਾਰ ਦੀਆਂ ਰੈਲੀਆਂ ਹੁੰਦੀਆਂ, ਸਰਕਾਰ ਦੀਆਂ ਵੋਟਾਂ ਪੈਂਦੀਆਂ, ਤੇ ਮੇਰਾ ਖਿਆਲ ਵੀ ਸਾਡਾ ਕੋਈ ਘਰ 'ਚ ਟਰੈਕਟਰ ਨਹੀਂ ਰਹਿ ਜਾਂਦਾ, ਕੋਈ ਸਾਡੀ ਟਰਾਲੀ ਨਹੀਂ ਰਹਿ ਜਾਂਦੀ। ਕੀ ਪਿਛਲੀ ਵਾਰ ਦਾ ਕੋਈ ਮੁਆਵਜ਼ਾ ਮਿਲਿਆ ਕੋਈ ਪ੍ਰਤੀ ਏਕੜ ਤੁਹਾਨੂੰ?
ਥੋੜੇ ਬੋਲੇ ਕਿਸਾਨਾਂ ਨੂੰ ਮਿਲਿਆ ਵਾ, ਅਠਾਹਠ ਸੌ ਰੁਪਈਏ ਦੇ ਹਿਸਾਬ ਨਾਲ ਮਿਲਿਆ, ਉਹਦੇ ਵਿੱਚ ਵੀ ਪਟਵਾਰੀ ਬਹੁਤ ਘਪਲਾ ਕਰ ਜਾਂਦੇ, ਜਿਹਦਾ ਬਣਦਾ ਉਹਨੂੰ ਨਹੀਂ ਮਿਲਦਾ। ਜੇ ਕਿੰਨੇ ਪੈਲੀ ਠੇਕੇ ਤੇ ਜਿਹੜੇ ਕਿਸਾਨ ਨੇ ਲਈ ਆ, ਖਰਾਬਾ ਉਹਨੂੰ ਮਿਲਣਾ ਚਾਹੀਦਾ, ਨਾ ਕਿ ਮਾਲਕ ਨੂੰ ਨਹੀਂ ਮਿਲਣਾ ਚਾਹੀਦਾ, ਕਿਉਂਕਿ ਜਦੋਂ ਬੀਜੀ ਫਸਲ ਉਹਨੇ ਆ ਤੇ ਖਰਾਬਾ ਉਹਨੂੰ ਮਿਲਣਾ ਚਾਹੀਦਾ।
ਹਾਂ ਬਿਲ ਦੋਸਤੋ, ਇਸ ਵੇਲੇ ਮੈਂ ਖੜਾ ਧੁੰਦੇ ਪਿੰਡ ਦੇ ਵਿੱਚ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ, ਗੋਇੰਦਵਾਲ ਸਾਹਿਬ ਦੇ ਬਿਲਕੁਲ ਨੇੜੇ ਤੇੜੇ ਆ। ਤੇ ਇੱਕ ਤਸਵੀਰ ਦਿਖਾ ਦਿਓ। ਇਹ ਤਸਵੀਰਾਂ ਕਿਸਾਨਾਂ ਦੀਆਂ ਫਸਲਾਂ ਦੀਆਂ ਤਸਵੀਰਾਂ ਨੇ। ਉਹ ਜਿਹੜਾ ਰੁੱਖ ਦਾ ਨਜ਼ਾਰਾ ਤੁਹਾਨੂੰ ਨਜ਼ਰ ਆ ਰਿਹਾ ਨਾ, ਦੂਰ ਤੱਕ ਜਿਹੜੇ ਰੁੱਖ ਨਜ਼ਰ ਆ ਰਹੇ, ਉੱਥੋਂ ਤੱਕ ਕਿਸਾਨਾਂ ਦਾ ਬਹੁਤਿਆਂ ਦਾ ਇੱਥੇ ਰਹਿਣ ਸਹਿਣ ਵੀ ਸੀਗਾ। ਬਹੁਤ ਸਾਰੀਆਂ ਇੱਥੇ ਮੋਟਰਾਂ ਸੀਗੀਆਂ, ਬਹੁਤ ਸਾਰੀਆਂ ਇੱਥੇ ਫਸਲਾਂ ਸੀਗੀਆਂ, ਕਿਉਂਕਿ ਕਿਸਾਨ ਦਾ ਘਰ ਜਿਹੜਾ ਉਹ ਮੋਟਰਾਂ ਹੀ ਹੁੰਦੀਆਂ, ਜਿੱਥੇ ਬੈਠ ਕੇ ਰੋਟੀ ਪਾਣੀ ਖਾਣਾ ਹੁੰਦਾ ਹੈ। ਸਾਰਾ ਕੁਝ ਡੁੱਬ ਗਿਆ ਤੇ ਲੱਖਾਂ ਦਾ ਨਹੀਂ ਕਰੋੜਾਂ ਦਾ ਮੈਂ ਕਹਾਂਗਾ ਨੁਕਸਾਨ ਹੋ ਗਿਆ। ਇਸ ਇਸ ਇਕੱਲੇ ਪਿੰਡ ਦੀ ਪੱਚੀ ਸੌ ਕਿੱਲਾ ਜ਼ਮੀਨ ਜਿਹੜੀ ਉਹ ਪਾਣੀ ਦੀ ਹੋਂਦ ਵਿੱਚ ਆ ਗਈ। ਦੂਸਰੇ ਪਾਸੇ ਦੀ ਤਸਵੀਰ ਆ, ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਬਿਲਕੁਲ ਕਿਨਾਰਾ ਜਿਹੜਾ ਲੱਗ ਚੁੱਕਾ ਘਰਾਂ ਤੱਕ। ਜੇਕਰ ਇਹ ਪਾਣੀ ਵੱਧਦਾ ਹੈ ਤੇ ਘਰਾਂ ਤੱਕ ਵੀ ਪਾਣੀ ਜਿਹੜਾ ਵਾ ਉਹ ਪਹੁੰਚਣ ਦੀ ਸੰਭਾਵਨਾ ਹੈ ਤੇ ਬਹੁਤ ਸਾਰੇ ਘਰਾਂ ਦਾ ਵੀ ਨੁਕਸਾਨ ਜਿਹੜਾ ਵਾ ਹੋ ਸਕਦਾ। ਆਪਣੇ ਨਾਲ ਕਿਸਾਨ ਭਰਾ ਜੁੜ ਰਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨਾ ਕੁ ਨੁਕਸਾਨ ਉਹਨਾਂ ਨੂੰ ਨਜ਼ਰ ਆ ਰਿਹਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਨੁਕਸਾਨ ਲੱਗ ਰਿਹਾ?
ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਸਾਡੇ ਪਿੰਡ ਦਾ ਹੀ ਬਹੁਤ ਜ਼ਿਆਦਾ ਹੋਇਆ। ਜਿਹੜੇ ਲਾਗੇ ਹੋਰ ਪਿੰਡ ਵਾ ਪੰਜ ਸੱਤ ਪਿੰਡ, ਉਹਨਾਂ ਦਾ ਤੇ ਤੁਸੀਂ ਛੱਡੋ ਨਾ।
ਹੂੰ
ਸਾਡਾ ਦੋ ਹਜ਼ਾਰ ਉੱਨੀ ਸੌ ਏਕੜ ਸਾਡੇ ਪਿੰਡ ਦੀ ਪੈਲੀ ਆ, ਜਿਹਦੇ ਵਿੱਚ ਸਾਰਿਆਂ ਨੇ ਝੋਨਾ, ਕਿਸੇ ਦਾ ਪੱਠਾ ਸੀ, ਤੇ ਬਹੁਤ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਹੀ ਨੁਕਸਾਨ ਹੋਇਆ ਵਾ।
ਹੂੰ ਹੂੰ
ਗੱਲ ਕੋਈ ਕਰਨ ਵਾਲੀ ਨਹੀਂ ਕਿ ਇੰਨਾ ਨੁਕਸਾਨ ਹੋਇਆ ਵਾ।
ਹੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੀ ਕੁਝ ਹੋਇਆ। ਹੁਣ ਦੋ ਸਾਲ ਬੀਤਣ ਤੋਂ ਬਾਅਦ ਵੀ ਸਰਕਾਰ ਨੇ ਕੁਝ ਨਹੀਂ ਸਿੱਖਿਆ, ਜਾਂ ਤੁਹਾਡੇ ਤੱਕ ਤੁਹਾਡੀ ਗੱਲ ਨਹੀਂ ਉਹਨਾਂ ਤੱਕ ਪਹੁੰਚੀ, ਜਾਂ ਉਹਨਾਂ ਨਾਲ ਤੁਹਾਡਾ ਮਿਲਾਪ ਨਹੀਂ ਹੁੰਦਾ, ਜਾਂ ਕੋਈ ਸੁਣਵਾਈ ਨਹੀਂ ਹੋਈ, ਕੀ ਲੱਗ ਚੱਕਰ ਲੱਗ ਰਿਹਾ?
ਸਰ ਗੱਲ ਤੇ ਪਹੁੰਚਦੀ ਆ, ਗੱਲ ਤੇ ਹੁਣ ਵੀ ਪਹੁੰਚ ਜਾਣੀ ਹੈ, ਇਹ ਥੋੜਾ ਵੀ ਨਹੀਂ ਪਹੁੰਚੀ, ਤੁਸੀਂ ਆ ਗਏ, ਗੱਲ ਤੇ ਹੁਣ ਵੀ ਪਹੁੰਚ ਜਾਣੀ, ਪਰ ਸਰਕਾਰ ਦੇ ਜਿਸ ਤਰ੍ਹਾਂ ਦੇ ਹੁੰਦੇ ਕੰਨ ਤੇ ਜੂੰ ਨਹੀਂ ਸਰਕਦੀ ਸਰ, ਉਹ ਗੱਲ ਵਾ ਵੀ ਇਹਨਾਂ ਦੇ ਜੂੰ ਨਹੀਂ ਸਰਕਦੀ।
ਹੂੰ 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 ਹੂੰ
ਜਦੋਂ ਵੋਟਾਂ ਹੁੰਦੀਆਂ ਫਿਰ ਸਾਰੇ ਭੱਜੇ ਆਉਂਦੇ ਆ, ਹੁਣ ਕੋਈ ਸਾਨੂੰ ਪੁੱਛਦਾ ਨਹੀਂਗਾ।
ਹੂੰ ਮੇਰਾ ਕਾਊਂਟਰ ਸਵਾਲ ਫੇਰ ਤੁਹਾਨੂੰ ਹੀ ਆ ਕਿ ਤੁਸੀਂ ਕਹਿੰਦੇ ਵੀ ਸਰਕਾਰ ਪੁੱਛਦਾ ਨਹੀਂ। ਹੁਣ ਜਦੋਂ ਸਰਕਾਰ ਦੀਆਂ ਰੈਲੀਆਂ ਹੁੰਦੀਆਂ, ਸਰਕਾਰ ਦੀਆਂ ਵੋਟਾਂ ਪੈਂਦੀਆਂ, ਤੇ ਮੇਰਾ ਖਿਆਲ ਵੀ ਸਾਡਾ ਕੋਈ ਘਰ 'ਚ ਟਰੈਕਟਰ ਨਹੀਂ ਰਹਿ ਜਾਂਦਾ, ਕੋਈ ਸਾਡੀ ਟਰਾਲੀ ਨਹੀਂ ਰਹਿ ਜਾਂਦੀ, ਕੋਈ ਮੋਟਰਸਾਈਕਲ ਨਹੀਂ ਰਹਿ ਜਾਂਦਾ, ਅਸੀਂ ਆਪਣੀਆਂ ਗੱਡੀਆਂ ਭੰਨ ਲੈਂਦੇ ਹਾਂ ਇਹਨਾਂ ਸਰਕਾਰਾਂ ਦੇ ਨਾਲ, ਲੀਡਰਾਂ ਦੇ ਪਿੱਛੇ। ਫਿਰ ਇਹ ਤੁਹਾਡੀ ਬਾਤ ਨਹੀਂ ਰਹਿੰਦੇ, ਫਿਰ ਬਾਈਕਾਟ ਕਿਉਂ ਨਹੀਂ ਕਰਦੇ ਇਹਨਾਂ ਦਾ?
ਉਹ ਬਾਈਕਾਟ ਫਿਰ ਵੇਖੋ ਵੇਖੀ ਨਹੀਂ ਕਰੀਦਾ ਵੀ ਜਿਸ ਤਰ੍ਹਾਂ ਪਿੰਡ 'ਚੋਂ ਇੱਕ ਦੂਜੇ ਦਾ ਹੁੰਦੇ ਵੀ ਚਲੋ ਯਾਰ ਚੱਲ ਗਏ, ਐਰ ਕੀ ਸੁਣ ਲੈਣਗੇ।
ਹੂੰ
ਹੁਣ ਜਿਸ ਤਰ੍ਹਾਂ ਤੇਈ ਜਾਂਦੇ ਹਾਂ ਵੀ ਨਹੀਂ ਸੁਣਿਆ ਤੇ ਐਰ ਕੀ ਸੁਣ ਲੈਣਗੇ, ਐਰ ਕੀ ਉਦੋਂ ਤੋਂ ਬੇੜਾ ਜ਼ਿਆਦਾ ਗਰਕ ਗਿਆ, ਐਰ ਕੀ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ ਰਹੀ, ਤੇ ਇੰਨੀ ਮੰਦੀ ਹਾਲ ਕਰਤੀ ਆ ਸਰਕਾਰ ਨੇ।
ਹੂੰ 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 ਅੱਛਾ, ਸਤਾਰਾਂ ਦਿਨ ਤੋਂ ਤੁਸੀਂ ਕਹਿ ਰਹੇ ਹੋ ਪਾਣੀ ਆਇਆ, ਸਤਾਰਾਂ ਦਿਨ ਤੋਂ ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਡੀਸੀ ਸਾਹਿਬ, ਕੋਈ ਪਟਵਾਰੀ, ਕੋਈ ਨੰਬਰਦਾਰ, ਕੋਈ ਐਮਐਲਏ ਕੋਈ ਆਇਆ ਹੋਵੇ ਪੁੱਛਣ ਤੁਹਾਨੂੰ?
ਉਹ ਸਰ ਛੱਡਿਆ ਇਹਨਾਂ ਨੇ ਐਮਐਲਏ ਕੋਈ ਹੋਰ ਛੱਡਿਆ, ਇਹਨਾਂ ਦਾ ਚੌਂਕੀਦਾਰ ਨਹੀਂ ਕੋਈ ਆਇਆ ਸਾਡੇ ਕੋਲ।
ਹੂੰ
ਕੋਈ ਚੌਂਕੀਦਾਰ ਨੂੰ ਉਹੀ ਘਲਾ ਦਈਏ ਵੀ ਸਾਡਾ ਥੋੜਾ ਜਿਹਾ ਸਾਡਾ ਦਿਲ ਤੇ ਭਰਾਸੇ 'ਚ ਆ ਜੇ ਵੀ ਕੋਈ ਨਾ ਕੋਈ ਆਇਆ ਵਾ।
ਹੂੰ
ਕੋਈ ਜੀ ਨਹੀਂ ਇੱਥੇ ਪਹੁੰਚਿਆ ਇਹਨਾਂ ਦਾ, ਕੋਈ ਪਟਵਾਰੀ, ਕੰਨਗੋ, ਤਹਿਸੀਲਦਾਰ, ਐਸਡੀਐਮ ਛੱਡਿਆ, ਕੋਈ ਚੌਂਕੀਦਾਰ ਨਹੀਂ ਇਹਨਾਂ ਦਾ ਆਇਆ ਇੱਥੋਂ ਤਾਈਂ।
ਜੀ। ਹੂੰ ਭਾਈ ਸਾਹਿਬ ਨੂੰ ਵੀ ਸ਼ਾਮਲ ਕਰੀਏ। ਭਾਈ ਸਾਹਿਬ, ਜਿਸ ਤਰ੍ਹਾਂ ਭਾਈ ਸਾਹਿਬ ਕਹਿ ਰਹੇ ਆ ਵੀ ਕੋਈ ਨਹੀਂ ਆਇਆ, ਪਿਛਲੀ ਵਾਰੀ ਭਗਵੰਤ ਮਾਨ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਵੀ ਜੇ ਕਿਸੇ ਦੀ ਮੁਰਗੀ ਮਰ ਗਈ ਉਹਦਾ ਵੀ ਮੁਆਵਜ਼ਾ ਦੇਵਾਂਗੇ, ਜੇ ਕਿਸੇ ਦੀ ਬੱਕਰੀ ਮਰ ਗਈ ਉਹਦਾ ਵੀ ਮੁਆਵਜ਼ਾ ਦੇਵਾਂਗੇ। ਕੀ ਲੱਗਦਾ ਵੀ ਫਿਰ ਉਹ ਸਰਕਾਰ ਝੂਠ ਹੀ ਬੋਲੀ ਜਾ ਰਹੀ ਹੈ?
ਸਾਰਾ ਝੂਠ ਮਾਰਦੀ ਸਰਕਾਰ ਜੀ।
ਹੂੰ
ਪਿਛਲੀ ਵਾਰ ਨਾ ਪੰਜਾਂ ਕਿੱਲਿਆਂ ਦੀ ਲਿਮਟ ਰੱਖ ਲਈ। ਵੇਖੋ, ਜੇ ਪੰਦਰਾਂ ਕਿੱਲੇ ਕਿਸੇ ਨੇ ਬੀਜੇ ਆ ਤੇ ਪੰਦਰਾਂ ਕਿੱਲਿਆਂ ਦਾ ਖਰਾਬਾ ਕਿਉਂ ਨਹੀਂ ਮਿਲਦਾ ਵੀ ਪੰਜਾਂ ਕਿੱਲਿਆਂ ਦਾ ਕਿਉਂ?
ਹਾਂ ਹੂੰ
ਇਹਦੀ ਕੋਈ ਲਿਮਟ ਆ ਵੀ ਪੈਲੀ ਇੰਨੀ ਬੀਜ ਸਕਦਾ ਕਿਸਾਨ?
ਹੂੰ
ਜਿਹੜੀਆਂ ਪੈਲੀਆਂ ਠੇਕੇ ਤੇ ਲਈਆਂ ਜਾਂ ਆਪਦੀ ਮਾਲਕੀ ਆ ਤੇ ਸਾਰੀ ਪੈਲੀ ਦਾ ਖਰਾਬਾ ਮਿਲਣਾ ਚਾਹੀਦਾ। ਜਦੋਂ ਨੁਕਸਾਨ ਹੋਇਆ, ਨਾ ਹੋਇਆ ਹੋਵੇ ਨੁਕਸਾਨ ਤੇ ਫਿਰ ਗੱਲ ਵੱਖਰੀ ਆ, ਜਦੋਂ ਨੁਕਸਾਨ ਹੋਇਆ ਤੇ ਖਰਾਬਾ ਪੂਰਾ ਮਿਲਣਾ ਚਾਹੀਦਾ।
ਘੱਟੋ ਘੱਟ ਇਹਦੀ ਸਪੈਸ਼ਲ ਗਦਾਵਰੀ ਕਰਕੇ ਤੇ ਅਸੀਂ ਮੰਗ ਕਰਦੇ ਹਾਂ ਵੀ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਮੁਆਵਜ਼ਾ ਇਹ ਕਿਸਾਨਾਂ ਨੂੰ ਮਿਲਣਾ ਚਾਹੀਦਾ, ਤਾਂ ਜਾ ਕੇ ਗੁਜ਼ਾਰਾ ਚੱਲਣਾ।
ਹੂੰ ਹੂੰ
ਨਹੀਂ ਤੇ ਇਹਨਾਂ ਇਸ ਦਰਿਆ ਵਾਲੀ ਪੈਲੀ ਦੇ ਜਿਹੜੇ ਲਾਗੇ ਬੰਨੇ ਜਿੰਨੇ ਵੀ ਆ, ਇੱਥੇ ਕਣਕ ਵੀ ਹੋ ਸਕਦਾ ਨਾ ਬੀਜੀ ਜਾਵੇ, ਇੰਨੇ ਟੋਏ ਪੁੱਟ ਜਾਣੇ ਦਰਿਆ ਨੇ, ਇਹਨਾਂ ਕਦੇ ਰੇਤ ਪਾ ਜਾਣੀ ਆ।
ਹੂੰ ਜੀ। ਪਿਛਲੀ ਵਾਰ ਸਰਕਾਰ ਨੇ ਕਹਿੰਦੇ ਸੀ ਮੁਆਵਜ਼ਾ ਦਿੱਤਾ ਸੀਗਾ, ਕੀ ਪਿਛਲੀ ਵਾਰ ਦਾ ਕੋਈ ਮੁਆਵਜ਼ਾ ਮਿਲਿਆ ਕੋਈ ਪ੍ਰਤੀ ਏਕੜ ਤੁਹਾਨੂੰ?
ਥੋੜੇ ਬੋਲੇ ਕਿਸਾਨਾਂ ਨੂੰ ਮਿਲਿਆ ਵਾ, ਅਠਾਹਠ ਸੌ ਰੁਪਈਏ ਦੇ ਹਿਸਾਬ ਨਾਲ ਮਿਲਿਆ।
ਹੂੰ
ਉਹਦੇ ਵਿੱਚ ਵੀ ਪਟਵਾਰੀ ਬਹੁਤ ਘਪਲਾ ਕਰ ਜਾਂਦੇ, ਜਿਹਦਾ ਬਣਦਾ ਉਹਨੂੰ ਨਹੀਂ ਮਿਲਦਾ, ਦੂਜਿਆਂ ਨੂੰ ਮਿਲ ਜਾਂਦਾ ਵਾ। ਇਹ ਵੀ ਗੱਲ ਗਲਤ ਆ, ਕਿਉਂਕਿ ਪੈਲੀ ਵਿੱਚ ਆਣ ਕੇ ਤੇ ਗਦਾਵਰੀ ਕਰੇ ਪਟਵਾਰੀ, ਜੇ ਕਿੰਨੇ ਪੈਲੀ ਠੇਕੇ ਤੇ ਜਿਹੜੇ ਕਿਸਾਨ ਨੇ ਲਈ ਆ, ਖਰਾਬਾ ਉਹਨੂੰ ਮਿਲਣਾ ਚਾਹੀਦਾ, ਨਾ ਕਿ ਮਾਲਕ ਨੂੰ ਨਹੀਂ ਮਿਲਣਾ ਚਾਹੀਦਾ, ਕਿਉਂਕਿ ਜਦੋਂ ਬੀਜੀ ਫਸਲ ਉਹਨੇ ਆ ਤੇ ਖਰਾਬਾ ਉਹਨੂੰ ਮਿਲਣਾ ਚਾਹੀਦਾ।
ਹੂੰ ਹੂੰ ਹਾਂ, ਬਿਲਕੁਲ, ਜਿਹਨੇ ਠੇਕਾ ਭਰਨਾ ਵਾ, ਆਪਾਂ
ਹਾਂਜੀ
ਪੰਦਰਾਂ ਸੋਲਾਂ ਕਿੱਲੇ ਆਪਦੇ ਆ ਤੇ
ਮੁਆਵਜ਼ਾ ਦੇ ਰਹੇ ਹਾਂ ਫਸਲ ਦਾ, ਪੈਲੀ
ਹਾਂਜੀ
ਵੀਹ ਕਿੱਲੇ ਠੇਕੇ
ਦਾ ਥੋੜੀ ਦੇ ਰਹੇ ਹਾਂ ਆਪਾਂ, ਫਸਲ ਦਾ ਮੁਆਵਜ਼ਾ ਦੇ ਰਹੇ ਹਾਂ।
ਹਾਂਜੀ ਹਾਂਜੀ,
ਫਿਰ ਫਸਲ ਦਾ ਮਾਲਕ ਤਾਂ ਉਹ ਹੈ ਨਾ ਜਿਹਨੇ ਠੇਕੇ ਤੇ ਲਈ ਹੈ, ਉਹਨੂੰ ਕਿਉਂ ਨਹੀਂ ਮਿਲਿਆ?
ਬਿਲਕੁਲ ਬਿਲਕੁਲ। ਇਸ ਇਹ ਇਹਨਾਂ ਦੀ ਘਾਟ ਆ ਸਰਕਾਰ ਦੀ।
ਹੂੰ ਇਦਾਂ ਹੋਇਆ, ਵਾਕਈ ਹੋਇਆ ਇਦਾਂ?
ਜਦੋਂ ਮਤਲਬ ਅੱਗੇ ਪਟਵਾਰੀ ਬਿਲਕੁਲ ਹੋਇਆ, ਪਟਵਾਰੀ ਅੱਗੇ ਅੱਗੇ ਨਾ
ਹੋਇਆ ਇਦਾਂ ਹੀ, ਇਦਾਂ ਹੀ ਹੋਇਆ ਵਾ।
ਹੂੰ
ਪਟਵਾਰੀ ਜੇ ਕਿਤੇ ਮਕਈ ਦਾ ਖੇਤ ਤੇ ਲਾਗਲੇ ਬੰਨੇ ਬਾਜਰਾ ਹੁੰਦਾ ਸੀ ਤੇ ਉਹਦੀ ਵੀ ਗਦੌਰੀ ਹੁੰਦੀ ਵੀ ਇਹ 'ਚ ਬਾਜਰਾ ਵਾ ਤੇ ਇਹ 'ਚ ਮਕਈ ਆ, ਪੈਲੀ 'ਚ ਜਾ ਕੇ ਪਟਵਾਰੀ ਕਰਦਾ ਸੀ।
ਹੂੰ
ਅੱਜ ਕੱਲ੍ਹ ਤਾਂ ਉਹ ਸਿਸਟਮ ਹੀ ਨਹੀਂ ਰਿਹਾ, ਉੱਥੇ ਬੈਠੇ ਕਰੀ ਜਾਂਦੇ, ਪਤਾ ਨਹੀਂ ਕੀ ਕਿਸੇ ਦੀਆਂ ਕਿਸੇ ਨਾਲ ਚਾੜੀ ਜਾਂਦੇ, ਕਿਸੇ ਦੀਆਂ ਕਿਸੇ ਨਾਲ ਚਾੜੀ ਜਾਂਦੇ।
ਹੂੰ ਹੂੰ
ਤੁਸੀਂ ਇੱਕ ਸਵਾਲ ਕੀਤਾ ਸੀ ਵੀ ਮਤਲਬ ਸਰਕਾਰ ਦੀਆਂ ਰੈਲੀਆਂ 'ਚ ਕਿਉਂ ਜਾਂਦੇ ਆ।
ਹਾਂ।
ਐਤਕੀ ਇਹਨਾਂ ਨੂੰ ਵੱਟੇ ਵੱਟ ਭਜਾਵਾਂਗੇ ਧੂੰਦੇ, ਜਿਹੜਾ ਵੜ ਗਿਆ ਨਾ ਆਮ ਆਦਮੀ ਪਾਰਟੀ ਦਾ, ਯਾਦ ਰੱਖੇ ਇਹ ਗੱਲ ਆਉਣ ਵਾਲੇ ਦਿਨਾਂ 'ਚ।
ਹੂੰ ਹੂੰ
ਅਸੀਂ ਦਾਅਵਾ ਕਰਦੇ ਹਾਂ ਤੁਹਾਡੇ ਨਾਲ, ਤੁਹਾਡੇ ਚੈਨਲ ਤੇ ਕਰਦੇ ਹਾਂ ਵੀ ਪਿੰਡ ਧੁੰਦੇ 'ਚ ਭਜਾਵਾਂਗੇ ਜ਼ਰੂਰ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ।
ਹੂੰ
ਆਮ ਆਦਮੀ ਪਾਰਟੀ ਦੀ ਪਿੰਡ ਧੁੰਦੇ 'ਚ ਐਂਟਰੀ ਬੰਦ ਕਰ ਦਾਂਗੇ।
ਉਹ ਤੇ ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਨਾ, ਮੁੜ ਕੇ ਚਾਚੇ ਨਾਨੇ ਬਾਬੇ ਆ ਜਾਂਦੇ ਆ ਨਾ ਆਂਢ ਗੁਆਂਢ।
ਉਹ ਤੇ ਗੱਲ ਠੀਕ ਆ, ਪਰ ਹੁਣ ਹੁਣ ਤੇ ਅਸੀਂ ਮਰਨ ਡਏ ਆ ਨਾ।
ਹਾਂ।
ਗੱਲ ਬਿਲਕੁਲ ਪ੍ਰਧਾਨ ਸਾਹਿਬ ਦੀ ਸਹੀ ਆ, ਜਦੋਂ ਹੁਣ ਮਰਨ ਡਏ ਕੋਈ ਆਉਂਦਾ ਨਹੀਂਗਾ, ਤੇ ਫਿਰ ਗਾਂਹ ਵੀ ਜਦੋਂ ਆਉਣਗੇ ਫਿਰ ਅਸੀਂ ਵੇਖਾਂਗੇ ਨਾ ਕੀ।
ਹੂੰ ਅੱਛਾ, ਇੱਕ ਚੀਜ਼ ਹੋਰ ਮੇਰੇ ਦਿਮਾਗ 'ਚ ਆਈ ਵੀ ਬਹੁਤ ਸਾਰੇ ਨਾ ਕਲਾਕਾਰ ਇਹ ਚੀਜ਼ਾਂ ਗਾਉਂਦੇ ਵੀ ਜੱਟ ਨੇ ਥਾਰ ਰੱਖੀ ਹੈ, ਜੱਟ ਬੁਲਟ ਦੇ ਪਟਾਕੇ ਬੜੇ ਪਾਉਂਦਾ, ਜੱਟ ਹਥਿਆਰ ਰੱਖਦਾ, ਉੱਥੇ ਜੱਟ ਫਾਇਰ ਕਰਦਾ ਜਿੱਥੇ ਪਾਬੰਦੀ ਹੁੰਦੀ ਹੈ। ਜਦੋਂ ਇਹ ਵੀਡੀਓ ਜਾਂਦੀਆਂ ਨੇ ਲੀਡਰਾਂ ਕੋਲ ਜਾਂ ਮੋਦੀ ਸਾਹਿਬ ਕੋਲ, ਉਹ ਸੋਚਦਾ ਵੀ ਜੱਟ ਤਾਂ ਬੜਾ ਅਮੀਰ ਹੁੰਦਾ। ਪਰ ਹੁਣ ਇੱਥੇ ਮੈਂ ਇੱਕ ਦੋ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦਾ ਭਾਈ ਮੇਰੀ ਉਮਰ ਚਾਲੀ ਸਾਲ ਹੋ ਗਈ ਤੇ ਚਾਲੀ ਸਾਲਾਂ 'ਚ ਮੈਂ ਦੋ ਫਸਲਾਂ ਵੱਢੀਆਂ ਨੇ। ਤੇ ਉਹ ਹੁਣ ਉਹ ਜੱਟ ਕਿਹੜਾ, ਗਾਣੇ ਵਾਲੇ ਕਿਹੜਾ ਜੱਟ ਦਿਖਾਉਂਦੇ ਤੇ ਤੁਸੀਂ ਕਿਹੜੇ ਜੱਟ ਦੀ ਗੱਲ ਕਰ ਰਹੇ ਹੋ?
ਉਹ ਤੇ ਫੁਕਰੀਆਂ ਮਾਰਦੇ ਜੀ ਸਿੱਧੀਆਂ, ਕੋਈ ਗੱਲ ਨਹੀਂ ਹੈਗੀ।
ਹੂੰ
ਕਿਸਾਨ ਤੇ ਇੱਥੇ ਰੁਲ ਗਿਆ ਵਾ, ਜਾ ਕੇ ਵੇਖੋ ਕਿੰਨਾ ਕਿੰਨਾ ਆੜ੍ਹਤੀਏ ਦੇ ਪੈਸੇ ਦੇਣ ਵਾਲੇ ਆ, ਸਾਰੀ ਸਾਰੀ ਪੈਲੀ ਤੇ ਲਿਮਟਾਂ ਵੱਜੀਆਂ ਤੇ ਕਿਸਾਨ ਦੇ ਤੇ ਪੱਲੇ ਹੀ ਕੁਛ ਨਹੀਂ, ਤੇ ਇਹਨੇ ਕੀ ਪਟਾਕੇ ਮਰਾਉਣੇ ਤੇ ਕੀ ਨਹੀਂ ਮਰਾਉਣੇ, ਇਹ ਸਾਰੀਆਂ ਗੱਲਾਂ ਫੁਕਰੀਆਂ ਵਾ।
ਹੂੰ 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 ਅੱਛਾ, ਉਹ ਫੁਕਰੀਆਂ ਮਾਰਨ ਵਾਲੇ ਕਦੀ ਪਿਛਲੀ ਵਾਰੀ ਵੀ ਪਤਾ ਲੈਣ ਆਏ ਜਿਹੜੇ ਸਿੰਗਰਾਂ ਨੇ ਗਾਇਆ ਵੀ ਜੱਟ ਉਹ ਕਰਦਾ, ਜੱਟ ਜੇ ਕਰਦਾ, ਕਦੀ ਉਹ ਸਿੰਗਰ ਆਏ ਤੁਹਾਡੇ ਕੋਲ?
ਨਹੀਂ, ਕੋਈ ਨਹੀਂ ਵੜਿਆ ਜੀ ਇੱਥੇ, ਨਾ ਕੋਈ ਸਿੰਗਰ ਆਇਆ ਨਾ ਕੋਈ ਕੋਈ ਇੱਥੇ ਜੀ ਨਹੀਂ ਵੜਿਆ।
ਹਾਂ, ਆ ਰਿਹਾ ਤੁਹਾਡਾ।
ਸਿੰਗਰਾਂ ਨੇ ਤੇ ਬੇੜਾ ਗਰਕ ਕੀਤਾ ਜੱਟਾਂ ਦਾ।
ਜਿਹੜਾ ਜਿਹੜੀ ਗੱਲ ਤੁਸੀਂ ਕਹਿੰਦੇ ਨਾ ਵੀ ਮਤਲਬ ਐਤਕੀ ਨਹੀਂ ਭਜਾਉਣਾ, ਅਸੀਂ ਕਿਸਾਨ, ਸਾਡੇ ਕਿਸਾਨਾਂ ਨੇ, ਮੈਂ ਕੁੱਲ ਹਿੰਦ ਕਿਸਾਨ ਸਭਾ ਦਾ ਕਨਵੀਨਰ ਆ ਜ਼ਿਲ੍ਹਾ ਤਰਨਤਾਰਨ ਦਾ, ਕਿਸਾਨਾਂ ਨੇ ਫੈਸਲਾ ਕੀਤਾ ਵਾ ਅਵਾਰਾ ਕੁੱਤੇ ਪਿੰਡ 'ਚ ਆਮ ਆਦਮੀ ਦਾ ਪਾਰਟੀ ਦਾ ਬੰਦਾ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣੇ।
ਹਾਂ। ਹਾਂ ਜੀ। ਜੀ। ਹਾਂ ਹਾਂ ਹੂੰ
ਇਹਨਾਂ ਦਾ ਡਟ ਕੇ ਵਿਰੋਧ ਕਰਨਾ ਵਾ।
ਹੂੰ
ਇਹਨਾਂ ਨੂੰ ਪਿੰਡਾਂ ਦੇ ਵਿੱਚ ਬਿਲਕੁਲ ਇਹਨਾਂ ਦੀ ਐਂਟਰੀ ਬੰਦ ਕਰਾਂਗੇ।
ਜੀ। ਸਿੰਗਰਾਂ ਦੀ ਕੋਈ ਗੱਲ ਕਰਨ ਲੱਗੇ ਸੀ ਤੁਸੀਂ?
ਸਿੰਗਰਾਂ ਨੇ ਤਾਂ ਬੇੜਾ ਗਰਕ ਕੀਤਾ ਜੱਟਾਂ ਦਾ, ਹੋਰ ਕੋਈ ਗੱਲ ਨਹੀਂ।
ਹੂੰ
ਸਿੰਗਰ ਕੋਈ ਵੀ ਆਣ ਕੇ ਵੇਖੇ ਇੱਥੇ ਹੁਣ ਆਉਣ ਇੱਥੇ, ਉਹਨਾਂ ਨੂੰ ਪਤਾ ਲੱਗੇ ਵੀ ਕੀ ਭਾ।
ਹੂੰ ਹੂੰ
ਸਾਡੇ ਪਿੰਡ 'ਚ ਚੰਗੇ ਚੰਗੇ ਆ ਜ਼ਿਮੀਂਦਾਰ ਜਿਹੜੇ, ਉਹਨਾਂ ਦੇ ਵੇਖ ਲੈਣ ਆਣ ਕੇ ਵੀ ਆੜ੍ਹਤੀਆਂ ਤੋਂ ਕਿੰਨੇ ਪੈਸੇ ਉਹਨਾਂ ਦੇਣੇ, ਕਿੰਨੇ ਲੈਣੇ, ਕਿੰਨੀਆਂ ਲਿਮਟਾਂ ਬਣਾਈਆਂ।
ਹੂੰ ਹੂੰ
ਸਿੰਗਰ ਤੇ ਲੈ ਕੇ ਬਹਿ ਗਏ ਸਾਨੂੰ, ਸਿੰਗਰ ਸਾਡੇ ਮੁੰਡਿਆਂ ਨੂੰ ਲੈ ਕੇ ਬਹਿ ਗਏ।
ਹੂੰ ਹੂੰ ਇੱਕ ਹੋਰ ਕਹਿੰਦੇ ਖਰਚੇ ਬੜੇ ਵਧਾ ਲਏ ਜ਼ਿਮੀਂਦਾਰਾਂ ਨੇ, ਵੱਡੇ ਵੱਡੇ ਵਿਆਹ ਕਰਨੇ, ਵਿਆਹਾਂ ਦੇ ਵਿੱਚ ਲੱਖਾਂ ਦਾ ਖਰਚਾ ਲਾ ਦਿੰਦੇ। ਅਸੀਂ ਗੁਰੂ ਸਾਹਿਬ ਨੇ ਸਾਨੂੰ ਸਾਦੇ ਵਿਆਹਾਂ ਦੀ ਗੱਲ ਕੀਤੀ ਸੀ, ਸਾਦੇ ਵਿਆਹ ਕਿਉਂ ਨਹੀਂ ਕਰਦੇ?
ਕਾਫੀ ਲੋਕ ਮੁੜ ਆਏ ਜੀ।
ਹਾਂ ਹਾਂ
ਪਹਿਲਾਂ ਇਹ ਗੱਲ 'ਚ ਠੀਕ ਸੀ ਤੁਹਾਡੀ, ਪੈਲਸਾਂ ਨੂੰ ਭੱਜੇ ਸੀ, ਪਰ ਹੁਣ ਲੋਕ ਦੰਦ ਖੱਟੇ ਹੋ ਗਏ ਆ।
ਹੂੰ
ਜਦੋਂ ਕਰਜ਼ਾ ਜ਼ਿਆਦਾ ਚੜ੍ਹ ਗਿਆ ਤੇ ਹੁਣ ਆਪਣੇ ਆਪ ਟਿਕਾਣੇ ਆ ਜਾਣਗੇ।
ਹੂੰ
ਅਸੀਂ ਤੇ ਚਾਹੁੰਦੇ ਹਰ ਬੰਦੇ ਨੂੰ ਅਪੀਲ ਕਰਨੀ ਵੀ ਜਿਹੜਾ ਵਿਆਹ ਸਾਦਾ ਸੂਦਾ ਕਰੋ ਤੇ ਘਰਾਂ 'ਚ ਕਰੋ, ਕੋਈ ਲੋੜ ਨਹੀਂ ਪੈਲਸ 'ਚ ਜਾਣ ਦੀ।
ਹੂੰ ਹੂੰ
ਪਰ ਇਹ ਬੰਨੇ ਨੂੰ ਹੁਣ ਥੋੜ੍ਹਾ ਜਿਹਾ ਲੋਕ ਮੁੜੇ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਘਰੇ ਹੀ ਵਿਆਹ ਕਰਨਗੇ।
ਜੀ ਜੀ। ਆਪਾਂ ਫਿਰ ਦੁਬਾਰਾ ਵਿਸ਼ੇ ਤੇ ਆਈਏ ਵੀ ਜੇਕਰ ਇਹ ਪਾਣੀ ਹਰ ਵਾਰ ਆਉਂਦਾ, ਹਰ ਸਾਲ ਤੁਹਾਨੂੰ ਮਾਰ ਕਰਦਾ ਹੀ ਕਰਦਾ, ਕਦੀ ਦਸ ਕਿੱਲੇ ਡੋਬ ਗਿਆ, ਕਦੀ ਪੰਜਾਹ ਡੋਬ ਗਿਆ, ਇੱਕ ਹੀ ਵਾਰੀ ਢਾਈ ਢਾਈ ਸੌ ਕਿੱਲਾ ਇਕੱਲੇ ਇਕੱਲੇ ਬੰਦੇ ਦਾ, ਇਕੱਲੇ ਇਕੱਲੇ ਪਿੰਡ ਦਾ, ਯਾਨੀ ਪੱਚੀ ਪੱਚੀ ਸੌ ਕਿੱਲਾ ਜਿਹੜਾ ਉਹ ਡੁੱਬ ਗਿਆ। ਕੀ ਇਹਦਾ ਕੋਈ ਹੱਲ ਹੈ ਤੁਹਾਡੇ ਨੌਲੇਜ ਦੇ ਵਿੱਚ ਜਾਂ ਕੋਈ ਸਰਕਾਰ ਤੱਕ ਗੱਲ ਪਹੁੰਚਾਈ ਹੋਵੇ, ਇਹਦਾ ਆਹ ਹੱਲ ਹੈਗਾ? ਕੀ ਇਸ ਪਾਣੀ ਦਾ ਕੋਈ ਵਾਕਈ ਹੱਲ ਹੈਗਾ?
ਅਸੀਂ ਤੇ ਵੇਖੋ ਜੀ ਉਦੋਂ ਦੀ ਸਰਕਾਰ ਨੂੰ ਅਪੀਲ ਕਰਦੇ ਆ, ਜਿਉਂ ਵਾਹੀ ਕਰਨ ਲੱਗੇ ਆ, ਘੱਟੋ ਘੱਟ ਮਤਲਬ ਇਹੋ ਹੀ ਅਪੀਲ ਕਰਦੇ ਵੀ ਇਹਨੂੰ ਗੋਇੰਦਵਾਲ ਸਾਹਿਬ ਤੋਂ ਲੈ ਕੇ ਹਰੀਕਿਆਂ ਤੱਕ ਨਹਿਰ ਦੀ ਸ਼ਕਲ ਦਿੱਤੀ ਜਾਵੇ।
ਹੂੰ ਹੂੰ ਹੂੰ
ਜਿਹੜੀ ਜ਼ਮੀਨ ਵਿੱਚ ਆਉਣੀ ਆ ਉਹਦੇ ਕਿਸਾਨਾਂ ਨੂੰ ਪੈਸੇ ਦਿੱਤੇ ਜਾਣ, ਦੂਸਰੀ ਵਧੀਆ ਜ਼ਮੀਨ ਬਚਾਊ ਆ, ਕੋਈ ਗੱਲ ਨਹੀਂ ਲੋਕ ਕਿਸਾਨ ਵਾਹੀ ਕਰਨ।
ਹੂੰ ਹੂੰ ਹੂੰ
ਕਿਉਂਕਿ ਜੇ ਦਸਾਂ ਕਿੱਲਿਆਂ 'ਚ ਪੁਲ ਵੱਜਾ ਵਾ ਤੇ ਪੁਲ ਦੇ ਆਰਾਮ ਨਾਲ ਥੱਲਿਓਂ ਦੀ ਪਾਣੀ ਲੰਘਦਾ, ਉੱਥੇ ਘਾਹ ਵੀ ਕਾਈ ਵੀ ਉੱਗੀ ਆ, ਇਹ ਨਹੀਂ ਵੀ ਸਾਰੇ ਥਾਣੀ ਪਾਣੀ ਲੰਘਦਾ, ਥੱਲੇ ਪੁਲ ਦੇ ਬਚਾਊ ਜ਼ਮੀਨ ਹੈਗੀ ਆ।
ਜੀ ਹੂੰ ਹੂੰ ਹੂੰ
ਇਸ ਕਰਕੇ ਜੇ ਸਾਰਾ ਬੰਨ੍ਹ ਕੇ ਲੈ ਜਾਣ ਤੇ ਕੋਈ ਨਾ ਕੋਈ ਮੁਸ਼ਕਲ ਵਾਲੀ ਗੱਲ ਹੀ ਨਹੀਂ।
ਹੂੰ
ਇਹ ਪ੍ਰਪੋਜ਼ਲਾਂ ਬੜੀਆਂ ਚ ਬੜੇ ਚਿਰ ਦੀਆਂ ਰੱਖਣ ਡਏ ਆ
ਹੂੰ ਇੱਕ ਸਵਾਲ ਹੋਰ ਵੀ, ਸਤਾਰਾਂ ਦਿਨ ਹੋ ਗਏ ਫਸਲਾਂ ਡੁੱਬੀਆਂ ਨੂੰ, ਕੀ ਸਤਾਰਾਂ ਦਿਨਾਂ ਦੇ ਵਿੱਚ ਆਸ ਹੈਗੀ ਵੀ ਜੇ ਹੁਣ ਵੀ ਪਾਣੀ ਦਾ ਕੋਈ ਹੱਲ ਹੋ ਜਾਏ, ਪਾਣੀ ਨੀਵਾਂ ਹੋ ਜਾਏ, ਉਹ ਫਸਲ ਬਚਾਈ ਜਾ ਸਕਦੀ ਹੈ ਜਾਂ ਆਉਣ ਵਾਲੇ ਸਮੇਂ 'ਚ ਕਣਕ ਬੀਜੀ ਜਾ ਸਕਦੀ ਹੈ?
ਤੁਹਾਡੇ ਸਾਹਮਣੇ ਜੀ। ਤੁਹਾਡੇ ਚੈਨਲ ਤੇ ਪੁੱਟ ਕੇ ਵਿਖਾਤਾ ਝੋਨਾ ਗਲਿਆ, ਬਿਲਕੁਲ ਗਲਿਆ ਵੀ, ਇਹਦਾ ਤਾਂ ਹੁਣ ਕੋਈ ਆਸ ਵਾਲੀ ਗੱਲ ਹੀ ਨਹੀਂ ਰਹੀ।
ਹੂੰ ਆਸ ਵਾਲੀ ਗੱਲ ਖਤਮ ਹੋ ਗਈ।
ਕਣਕ ਦੀ ਜਿਹੜੀ ਗੱਲ ਆ, ਕਣਕ ਦਾ ਹੁਣ ਇਹ ਪਾਣੀ ਲੱਥੇ ਤੋਂ ਪਤਾ ਲੱਗਣਾ ਵੀ ਕਿਹਦੀ ਪੈਲੀ 'ਚ ਟੋਏ ਵੱਜ ਗਏ ਆ,
ਪਾਣੀ ਤੇ ਹੋਰ ਆ ਜਾਂਦੇ ਛੱਡਿਆ,
ਹਾਂ
ਕਿਹਦੀ ਪੈਲੀ 'ਚ ਰੇਤ ਪੈ ਗਈ ਆ।
ਇਹ ਤੇ ਅਸਲ ਚੁੱਕਣ ਨਹੀਂ ਦਿੰਦੇ।
ਇਹ ਰੇਤ ਕੱਢਣ ਵਾਲਾ ਵੀ ਮੁਆਵਜ਼ਾ ਬਣਦਾ ਦੇਣਾ, ਜਿਹਦੀ ਪੈਲੀ ਜਿਹੜੀ ਪੁੱਟ ਕੇ ਲੈ ਗਿਆ ਉਹਦਾ ਵੱਖਰਾ ਮੁਆਵਜ਼ਾ ਬਣਦਾ।
ਹੂੰ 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 ਹੂੰ
ਤੁਸੀਂ ਆਪ ਦੇ ਜ਼ਬਾਨੀ ਦੱਸਿਆ ਵੀ ਭਗਵੰਤ ਮਾਨ ਨੇ ਕਿਹਾ ਵੀ ਅਸੀਂ ਕੁਕੜੀ ਮਰੀ ਦੇ ਪੈਸੇ ਦੇਵਾਂਗੇ, ਬੱਕਰੀ ਮਰੀ ਦੇ ਪੈਸੇ ਦੇਣਗੇ।
ਜੀ
ਇਹ ਵਾਕਿਆ ਹੀ ਲਿਖਿਆ ਵਾ ਖਰਾਬੇ ਦੇ ਵਿੱਚ, ਇਹ ਸਾਰਾ ਕੁਝ ਲਿਖਿਆ ਵਾ, ਮਿਲਣਾ ਚਾਹੀਦਾ ਕਿਸਾਨ ਨੂੰ, ਪਰ ਦਿੰਦਾ ਕੌਣ ਇੱਥੇ?
ਹੂੰ ਹੂੰ ਹੂੰ
ਗੱਲਾਂ ਹੀ ਆ, ਸਟੇਜ ਤੇ ਖਲੋ ਕੇ ਬੋਲ ਲੈਣਾ, ਪਰ ਅਮਲ ਵਿੱਚ ਕੁਝ ਨਹੀਂ ਆ।
ਹੂੰ ਕੋਈ ਐਸੀ ਗੱਲ ਜਿਹੜੀ ਮੈਂ ਸਵਾਲ ਨਾ ਕਰ ਸਕਿਆ ਉਹ ਤੁਹਾਡੇ ਮਨ 'ਚ ਰਹਿ ਗਈ ਹੋਵੇ ਵੀ ਆਹ ਗੱਲ ਕਰਨੀ ਚਾਹੀਦੀ?
ਨਹੀਂ, ਸਵਾਲ ਤੇ ਤੁਸੀਂ ਸਾਰੇ ਕੀਤੇ ਆ, ਗੱਲਾਂ ਵੀ ਅਸੀਂ ਤੁਹਾਡੇ ਨਾਲ ਬਹੁਤ ਵਧੀਆ ਕੀਤੀਆਂ ਵਾ, ਪਰ ਸਰਕਾਰ ਇਹੋ ਜਿਹੀ ਸਰਕਾਰ ਅਸੀਂ ਨਹੀਂ ਕਦੀ ਵੇਖੀ। ਦੂਜੀ ਕੋਈ ਵੀ ਸਰਕਾਰ ਹੁੰਦੀ ਸੀ ਨਾ, ਚਲੋ ਆਉਂਦੀ ਹੁੰਦੀ ਸੀ, ਕੋਈ ਨਾ ਕੋਈ ਸਾਡੇ ਅੱਥਰੂ ਪੂੰਝ ਜਾਂਦੀ ਸੀ।
ਹੂੰ ਹੂੰ
ਇਹਨੇ ਤੇ ਹੁਣ ਬੇੜਾ ਹੀ ਗਰਕ ਕਰਤਾ, ਪਤਾ ਨਹੀਂ ਕੀ ਹੋ ਗਿਆ, ਕੋਈ ਇੱਥੋਂ ਤਾਈਂ ਕੋਈ ਵੇਖਣ ਨਹੀਂ ਸਾਡੇ ਤਾਈਂ ਆਇਆ।
ਭਾਜੀ, ਆਖਰੀ ਕਮੈਂਟ ਤੁਹਾਡਾ।
ਹਾਂਜੀ, ਅਸੀਂ ਇਹਦੇ ਬਦਲੇ ਇਹੋ ਹੀ ਕਰਦੇ ਹਾਂ ਵੀ ਕਿਤੇ ਸਪੈਸ਼ਲ ਗਦਾਵਰੀ ਕਰਕੇ ਤੇ ਪੰਜਾਹ ਹਜ਼ਾਰ ਰੁਪਈਆ ਘੱਟੋ ਘੱਟ ਜਿਹੜਾ ਏਕੜ ਦਾ ਮੁਆਵਜ਼ਾ ਦਿੱਤਾ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਇਸ ਵੇਲੇ ਮੈਂ ਧੂੰਦੇ ਪਿੰਡ ਦੇ ਵਿੱਚ ਆ ਤੇ ਉਧਰਲੇ ਪਾਸੇ ਸੁਲਤਾਨਪੁਰ ਲੋਧੀ ਹੈ ਤੇ ਇਧਰਲੇ ਪਾਸੇ ਅਸੀਂ ਗੋਇੰਦਵਾਲ ਸਾਹਿਬ ਦੇ ਨੇੜੇ ਤੇੜੇ ਆ ਤੇ ਧੂੰਦਾ ਪਿੰਡ ਹੈ ਜੀ। ਸਰਬਜੀਤ ਸਿੰਘ ਧੂੰਦਾ ਭਾਈ ਸਾਹਿਬ, ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਦੁਨੀਆ ਦੇ ਵਿੱਚ ਉਹਨਾਂ ਦਾ ਨਾਂ, ਉਹਨਾਂ ਦਾ ਪਿੰਡ ਹੈ। ਤੇ ਬਹੁਤ ਸਾਰੇ ਘਰ ਜਿਹੜੇ ਆ, ਜੇਕਰ ਪਾਣੀ ਹੋਰ ਵੱਧਦਾ ਹੈ ਤੇ ਘਰਾਂ ਦੇ ਵਿੱਚ ਪਾਣੀ ਪਹੁੰਚਣ ਦੇ ਅਸਾਰ ਹੈਗੇ ਨੇ। ਫਿਲਹਾਲ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਬਰਬਾਦ ਹੋ ਚੁੱਕੀਆਂ ਨੇ। ਮੋਟਰਾਂ ਜਿਹੜੀਆਂ ਵਾ, ਪਾ ਇੰਜਣ ਹੁੰਦੇ ਆ ਜਿਨ੍ਹਾਂ ਦੇ ਨਾਲ ਪਾਣੀ ਦੀ ਸਿੰਚਾਈ ਕੀਤੀ ਜਾਂਦੀ ਹੈ, ਉਹ ਇੰਜਣ ਖਰਾਬ ਹੋ ਚੁੱਕੇ ਨੇ। ਫਸਲਾਂ ਦਾ ਕਾਫੀ ਨੁਕਸਾਨ, ਚਾਰੇ ਦਾ ਨੁਕਸਾਨ, ਮਾਲ ਡੰਗਰ ਜਿਹੜਾ ਉਹ ਭੁੱਖਾ ਤੇ ਆਇਆ ਬੈਠਾ। ਸੋ ਇਹ ਧੂੰਦੇ ਪਿੰਡ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੇਖਦੇ ਰਹੋ punjabi lok channel. ਧੰਨਵਾਦ।